ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Everyday With Shamsher channel ਤੇ। ਮੈਂ ਤੁਹਾਡਾ ਆਪਣਾ ਸ਼ਮਸ਼ੇਰ। ਤੇ ਆਪਾਂ ਟਰੈਕਟਰ ਜਿਹੜਾ 855 Swaraj ਤਿਆਰ ਕਰ ਰਹੇ ਹਾਂ, ਉਹਦੇ ਵਿੱਚ ਟਿਊਬਾਂ ਦੇ ਵਿੱਚ ਆਪਾਂ ਜਿਹੜੀਆਂ ਬਦਲ ਕੇ ਲਿਆਏ ਸੀ, ਥੋੜ੍ਹੀ ਜਿਹੀ ਦਿੱਕਤ ਆ ਗਈ ਸੀ ਤੇ ਉਹਨਾਂ ਨੂੰ ਆਪਾਂ ਸੈੱਟ ਕਰਵਾ ਕੇ ਹੁਣ ਉਹ ਦੁਬਾਰੇ ਲਾਇਆ। ਤੇ ਇੱਧਰ ਐਕਸਲਾਂ ਦੀਆਂ ਕਿੱਲੀਆਂ ਆਪਣੀਆਂ ਪੁਰਾਣੀਆਂ ਆ ਸੀਗੀਆਂ ਤੇ ਆਹ ਆਪਾਂ ਚੇਂਜ ਕਰਤੀਆਂ, ਨਵੀਆਂ ਪਾ ਦੇ। ਇਹ MPS ਦੀਆਂ ਨੇ, ਇਹ ਗੋਡੈਕਸ ਦੀਆਂ ਨੇ, ਇਹ ਵੀ ਓਰੀਜਨਲ ਹੀ ਨੇ। ਆਹ ਦੇਖੋ, ਇਹ ਸਾਰੀਆਂ ਕਿੱਲੀਆਂ ਆਪਾਂ Swaraj ਦੀਆਂ ਓਰੀਜਨਲ ਪਾਈਆਂ ਨੇ। ਆਹ ਜਿਹੜੇ ਸਾਰੇ ਲਿਫਾਫੇ ਨੇ ਇਹਨਾਂ ਚੋਂ ਕੱਢ ਕੇ, ਤੇ ਇਹ ਆਪਾਂ ਪੁਰਾਣੀਆਂ ਆਹ ਓਰੀਜਨਲ ਤਾਂ ਚੇਂਜ ਕਰਤੀਆਂ ਵੀ ਇਹਨਾਂ ਦੇ ਨਟਾਂ ਦਾ ਫਰਕ ਸੀ। ਜਿਹੜੀਆਂ ਟੋਪੀਆਂ ਨੇ ਆਹ ਵਾਲੀਆਂ, ਇਹ ਹੋਰ ਨੇ ਤੇ ਪੁਰਾਣੀ ਟੋਪੀ ਥੋੜ੍ਹੀ ਜਿਹੀ ਛੋਟੀ ਆ, ਉਹ ਵੀ ਦਿਖਾਉਣਾ ਆਪਾਂ, ਇੱਥੇ ਹੀ ਪਈ ਆ। ਪੁਰਾਣੀ ਆਹ ਵਾਲੀ ਟੋਪੀ ਆ, ਇਹਦਾ ਸਾਈਜ਼ ਦਾ ਫਿਰ ਫਰਕ ਹੈ, ਫਿਰ ਇਹ ਬੁਰੀਆਂ ਲੱਗਣੀਆਂ ਸੀ। ਆਹ ਦੇਖੋ, ਇੰਨਾ ਫਰਕ ਹੈ, ਤਾਂ ਹੀ ਕਰਕੇ ਆਪਾਂ ਇਹ ਫਿਰ ਕਿੱਲੀਆਂ ਸਾਰੀਆਂ ਬਦਲਤੀਆਂ ਵੀ ਸਾਰੀਆਂ ਨਵੀਂ ਪਾ ਦਿੰਦੇ ਹਾਂ। ਤੇ ਬਾਕੀ ਉਧਰ ਆਪਣਾ ਉਹ ਫਿੱਟ ਕਰਿਆ ਵਾ ਕਨੌਨ ਪਿਨੀਅਨ, ਉਹਦੇ ਬਾਰੇ ਵੀ ਦਿੰਦੇ ਹਾਂ ਜਾਣਕਾਰੀ। ਪਹਿਲਾਂ ਕਿੱਲੀਆਂ ਪਾ ਦਈਏ ਆਪਾਂ ਸਾਰੀਆਂ। ਆਹ ਜਿਹੜੀਆਂ ਸੀਲਾਂ ਆਪਾਂ ਪਾਈਆਂ ਨੇ ਤੇ ਇਹਦੇ ਵਿੱਚੋਂ ਆਹ ਨਿੱਪਲ ਨਿਕਲੇ ਸੀ ਨਵੇਂ, ਇਹ ਵੀ ਫਿੱਟ ਕਰਤੇ ਗਰੀਸ ਮਾਰਨ ਨੂੰ, ਤਾਂ ਕਿ ਆਹ ਸੀਲਾਂ ਨੇ ਜਿਹੜੀਆਂ ਐਕਸਲ ਵਾਲੀਆਂ, ਇਹ ਪੂਰੀਆਂ ਪ੍ਰੋਪਰ ਸਹੀ ਕੰਮ ਕਰਦੀਆਂ ਰਹਿਣ। ਤੇ ਬਾਕੀ ਜਿਵੇਂ ਤੁਹਾਨੂੰ ਪਤਾ ਹੀ ਆ, ਆਪਾਂ ਬੜੇ ਸ਼ੌਂਕ ਨਾਲ ਹਨਾ ਹਰ ਇੱਕ ਚੀਜ਼ Swaraj ਦੀ ਓਰੀਜਨਲ ਲਾ ਕੇ ਟਰੈਕਟਰ ਤਿਆਰ ਕਰਦੇ ਆ। ਲਓ ਜੀ, ਵਿੱਚੋਂ ਹੋ ਗਏ ਇਹ ਜਮਾ ਪ੍ਰੋਪਰ ਸਾਫ਼ ਨਟ ਵਗੈਰਾ, ਕਿਉਂਕਿ ਇਹਨਾਂ ਨੇ ਅੰਦਰ ਚੱਲਣਾ CL 'ਚ। ਤੇ ਇਹ ਜਿਹੜੇ ਐਕਸਲ ਨੇ, ਇਹਨਾਂ ਦੇ ਵਿੱਚ ਆ ਬੁਸ਼ ਲਵਾਏ ਨੇ ਆਪਾਂ, ਤੇ ਇੱਥੇ ਵੈਲਡਿੰਗ ਦਾ ਸਾਈਜ਼ ਨਹੀਂ ਬਣਵਾਇਆ, ਕਿਉਂਕਿ ਆਹ ਦੇਖੋ, ਆਹ ਬੁਸ਼ ਨੇ, ਇਹ ਐ ਪੂਰੇ ਪ੍ਰੋਪਰ ਪੈਣਗੇ। ਜੇ ਇਹਨੂੰ ਵੈਲਡਿੰਗ ਰਾਡ ਨਾਲ ਆਪਾਂ ਗਰਮ ਕਰਦੇ ਹਾਂ ਤਾਂ ਇਹ ਹਾਰਡ ਹੋ ਜਾਂਦਾ, ਹਾਰਡ ਹੋ ਕੇ ਫਿਰ ਟੁੱਟਣ ਦਾ ਡਰ ਰਹਿੰਦਾ। ਇਹ ਜੇ ਕੱਲ੍ਹ ਨੂੰ ਕੋਈ ਪ੍ਰੋਬਲਮ ਆਉਂਦੀ ਆ ਤਾਂ ਆਪਾਂ ਆਹ ਬੁਸ਼ ਹੀ ਚੇਂਜ ਕਰ ਦਿਆਂਗੇ। ਤੇ ਇਹ ਬੁਸ਼ ਆਪਣੇ ਮਿਸਤਰੀ ਸਾਹਿਬ ਕੋਲ ਬਣਵਾਏ ਪਏ ਨੇ, ਦਿੱਤੇ ਸੀ ਖਰਾਦ ਵਾਲੇ ਨੂੰ। ਤੇ ਇੱਕ ਇੱਕ ਚੀਜ਼ ਦਾ ਮਿਸਤਰੀ ਸਾਹਿਬ ਪੂਰਾ ਐਨ ਤਸੱਲੀ ਨਾਲ ਧਿਆਨ ਰੱਖ ਰਹੇ ਨੇ, ਜਮਾਂ ਪੂਰੇ ਸ਼ੌਂਕ ਨਾਲ। ਤੇ ਇਹਨੂੰ ਚਾਹੇ ਇੱਕ ਮਹੀਨਾ ਲੱਗ ਜੇ, ਡੇਢ ਲੱਗ ਜੇ, ਕੋਈ ਗੱਲ ਨਹੀਂ, ਤਾਂ ਬੜੇ ਪਿਆਰ ਨਾਲ ਇਹ ਸਾਰਾ ਕੁਝ ਫਿੱਟ ਕਰਨਾ ਆਪਾਂ। ਤੇ ਹੁਣ ਆਪਾਂ ਬੈਰਿੰਗ ਇਹਨਾਂ 'ਚ ਗਰਮ ਕਰਕੇ ਪਾ ਦਈਏ, ਤੇ ਬੈਰਿੰਗ ਗਰਮ ਕਰਕੇ ਪਾ ਕੇ ਫਿਰ ਆਪਾਂ ਉਧਰ ਚੱਲਦੇ ਹਾਂ, ਉੱਥੇ ਫਿੱਟ ਕਰਾਂਗੇ, ਨਾਲੇ ਤੁਹਾਨੂੰ ਉਹਦੇ ਵਿੱਚ ਵਾਲੀ ਸਾਰੀ ਜਾਣਕਾਰੀ ਦੇਵਾਂਗੇ ਵੀ ਕਿਹੜੀਆਂ ਕਿਹੜੀਆਂ ਚੀਜ਼ਾਂ ਦਾ ਖਾਸ ਖਿਆਲ ਰੱਖਣਾ, ਆਪਾਂ ਕਿਵੇਂ ਕੀਤਾ ਹਨਾ। ਤੇ ਤੁਸੀਂ ਵੀ ਆਪਣੇ ਸੁਝਾਅ ਦਿਓ ਵੀ ਆਪਣਾ ਕੰਮ ਠੀਕ ਆ, ਕਮੈਂਟ ਜ਼ਰੂਰ ਕਰਿਓ ਵੀ ਇਹ ਠੀਕ ਆ ਜਾਂ ਕੋਈ ਹੋਰ ਵੀ ਆਪਾਂ ਕਿਸੇ ਤਰੀਕੇ ਨਾਲ ਕਰ ਸਕਦੇ ਸੀ। ਇਹ ਬੁਸ਼ ਹੁਣ ਆਪਾਂ ਗਰਮ ਕਰਕੇ ਪਾਵਾਂਗੇ।
ਹਾਂ, ਇਹ ਪਊਗਾ, ਇਹ ਪਊਗਾ ਫਿਰ।
ਲਓ ਜੀ, ਗਰਮ ਕਰਕੇ ਬੈਟਰੀ ਦੇ ਵਿੱਚ ਹੀ ਪੈ ਗਿਆ, ਬਾਹਲੀ ਆਪਾਂ ਨੂੰ ਪਾਉਣ ਦੀ ਲੋੜ ਨਹੀਂ ਪਈ। ਲਓ ਜੀ, ਆਪਾਂ ਬੈਰਿੰਗ ਪਾਤਾ ਪੂਰਾ। ਬੈਰਿੰਗ ਗਰਮ ਕਰਕੇ ਪਾਉਣ ਦਾ ਸਵਾਦ ਹੀ ਵੱਖਰਾ ਜਮਾ ਐਨ, ਕਿਉਂਕਿ ਲੰਮਾ ਡਾਇਆ ਸੀ, ਠਾਹ ਦੇਣੇ ਥੱਲੇ ਜਾ ਕੇ ਵੱਜਿਆ, ਇੱਕ ਵੀ ਸੱਟ ਲਾਉਣ ਦੀ ਲੋੜ ਨਹੀਂ ਪਈ। ਤੇ ਹੁਣ ਆਪਾਂ ਇੱਧਰ ਆ ਜਾਓ, ਤੁਹਾਨੂੰ ਇੱਧਰ ਦਿੰਦੇ ਆ ਜਾਣਕਾਰੀ। ਤੇ ਇਹ ਦੇਖੋ, ਆਪਾਂ ਇਹਨੂੰ ਚੱਕੋ ਮਿਸਤਰੀ ਸਾਹਿਬ।
ਸੈਟਿੰਗ ਦਿਖਾਉਣਾ।
ਹਾਂ, ਆਹ ਦੇਖੋ, ਇਹਦੀਆਂ ਜਿਹੜੀਆਂ ਸੀਗੀਆਂ ਸੈਟਿੰਗ ਆਪਾਂ ਆਹ ਮਿਸਤਰੀ ਸਾਹਿਬ ਨੇ ਪੂਰੀਆਂ ਵਧੀਆ ਕਰਤੀਆਂ।
ਆਹ ਦੇਖੋ ਜੀ,
ਕਰਾਉਨ ਪਿਨੀਅਨ ਸੈੱਟ ਕਰਤਾ। ਦੱਸੋ ਮਿਸਤਰੀ ਸਾਹਿਬ ਤੁਸੀਂ ਇਹਦੀ ਸੈਟਿੰਗ ਬਾਰੇ।
ਆਹ ਦੇਖੋ ਜੀ, ਕੋਈ ਆਵਾਜ਼ ਨਹੀਂ ਕਰਦਾ, ਪੂਰੀ ਪਿੱਚ ਸਹੀ ਹੈ ਜੀ ਇਹਦੀ। ਬਾਕੀ ਹੁਣ ਆਪਾਂ ਚੈੱਕ ਕਰਾਉਣਾ ਹੈ ਆਹ ਅਖਬਾਰ ਪਾ ਕੇ।
ਇਹ ਅਖਬਾਰ ਦਾ ਕਿੰਨਾ ਸਾਈਜ਼ ਹੁੰਦਾ?
3000 ਦੇ ਲਗਭਗ ਹੁੰਦਾ ਜੀ।
ਠੀਕ ਹੈ। ਇਹ ਹੁਣ ਆਪਣੀ ਜਿਹੜੀ ਸੈਟਿੰਗ ਆ ਉਹ
ਆਹ ਸਹੀ ਹੈ ਜੀ, ਕੋਈ ਹੁਣ ਅਖਬਾਰ ਪਾਟਿਆ ਨਹੀਂ ਹੈਗਾ ਜੀ।
ਹਾਂ, ਬਿਲਕੁਲ ਪੂਰੀ ਪ੍ਰੋਪਰ ਸੈਟਿੰਗ ਬਣ ਗਈ। ਇਹ ਸੈਟਿੰਗ ਕਰਨ ਵਾਸਤੇ ਇੱਕ ਦਿਹਾੜੀ ਲੱਗ ਗਈ ਸੀ, ਤਾਂ ਹੀ ਰੀਲ ਆ ਜਿਹੜੀ ਆਪਾਂ ਵੀਡੀਓ ਬਣਾਈ ਆ ਇਹ ਲੇਟ ਹੋ ਗਈ।
ਆਹ ਦੇਖੋ ਜੀ ਇੱਧਰ, ਆਹ ਦੇਖੋ, ਫੁੱਲ ਐ ਫ੍ਰੀ ਘੁੰਮਣਾ ਚਾਹੀਦਾ ਜੀ ਇਹ।
ਹਾਂ, ਬੜੇ ਬਹੁਤ ਵਧੀਆ। ਹਾਂ, ਬਿਲਕੁਲ।
ਇਹ ਜਾਣੀ ਕਿ ਇਹ ਪ੍ਰੋਪਰ ਸਹੀ ਚੱਲਦਾ ਜੀ। ਵੀ ਟਾਇਟ ਰੱਖੇ ਦੇ ਫਿਰ ਬੈਰਿੰਗ ਖਰਾਬ ਹੋ ਜਾਂਦੇ ਨੇ ਇਹਦੇ ਆਹ ਸਾਈਡਾਂ ਵਾਲੇ, ਦਾਗੀ ਹੋ ਜਾਂਦੇ ਨੇ ਫਿਰ।
ਜਲਦੀ ਬੈਰਿੰਗ ਖਰਾਬ ਹੋ ਜਾਂਦੇ ਨੇ।
ਆਹ ਵੀ ਆਪਾਂ ਪੂਰਾ ਸਹੀ ਰੱਖਿਆ ਜੀ, ਦੇਖੋ ਘੁੰਮਦਾ ਜੀ ਹੱਥ ਨਾਲ ਪੂਰਾ।
ਠੀਕ ਆ। ਹਾਂ, ਸਾਰਾ ਪੂਰਾ ਵਧੀਆ ਹੱਥ ਨਾਲ ਬਹੁਤ ਸੋਹਣਾ ਘੁੰਮਦਾ ਇਹ।
ਆਹ ਦੇਖੋ, ਕੋਈ ਆਵਾਜ਼ ਨਹੀਂ ਹੈਗੀ।
ਇਹੀ ਇਹਦੀ ਮੇਨ ਸੈਟਿੰਗ ਆ ਪਿਛਲੇ ਕਰਾਉਣ ਦੀ, ਹਨਾ?
ਹਾਂ ਜੀ, ਬਾਕੀ ਦਾ ਜੀ ਹੁਣ ਐਕਸਲ ਦਾ ਪਾਈ ਦੇਣਾ ਜੀ ਇਹਦੇ ਖਾਨਾ
ਹਾਂ, ਇਹ ਟਿਊਬਾਂ ਆਪਾਂ ਦੇਖੋ ਇੱਧਰ ਫਿੱਟ ਕਰਤੀਆਂ ਮਿਸਤਰੀ ਸਾਹਿਬ ਨੇ ਤੇ ਐਕਸਲਾਂ ਦੇ ਬੈਰਿੰਗ ਪਾਤੇ,
ਟੂਬਾ ਫਿੱਟ ਹੋ ਗਈਆਂ ਜੀ। ਆਹ ਤੇਲ ਵਾਲੇ ਡਰਮ ਲੱਗ ਗਏ ਜੀ।
ਤੇਲ ਵਾਲੇ ਡਰਮ ਲੱਗੇ, ਇਹਨਾਂ ਦੀ ਸੈਟਿੰਗ ਵੀ ਕਰਨੀ ਆ। ਤੇ ਬਸ ਹੁਣ ਇਹ ਸ਼ੁਰੂ ਹੋ ਗਿਆ ਕੰਮ, ਜਾਣੀ ਇਹਦੀ ਅਪਡੇਟ ਤੁਹਾਨੂੰ ਹੋਰ ਜੋ ਵੀ ਕੰਮ ਕਰਾਂਗੇ ਉਹ ਜ਼ਰੂਰ ਦੇਈ ਚੱਲਾਂਗੇ। ਇੱਕ ਜਿਹੜੀ ਆਹ ਕਰਾਉਨ ਪਿਨੀਅਨ ਆ, ਆਹ ਦੇਖੋ, ਇਹ ਤੇ 913 ਨੰਬਰ ਲਿਖਿਆ ਹੋਇਆ, ਸੇਮ ਹੀ ਆ ਕਰਾਉਨ ਇਹ ਤੇ ਆ, ਕਰਾਉਨ ਤੇ ਪਿਨੀਅਨ ਤੇ।
ਇਹ ਬਰਾਬਰ ਬਰਾਬਰ ਇੱਕ ਇਹਦੇ ਆਪਾਂ ਬਰਾਬਰ ਰੱਖਦੇ ਹਾਂ ਇਹ ਨਹੀਂ ਹੁੰਦੇ
ਆਹ ਦੇਖੋ, ਇੱਧਰ ਦਿਸਣਾ ਨਹੀਂ, ਇੱਧਰ ਦੀ ਦਿਖਾ ਦੇ ਕਮਲ।
913 ਦੇ
913 ਇਹ ਤੇ ਆ, ਇਹਦੇ ਵੀ ਦੇਖੋ 913 ਆ ਗਿਆ, ਆ ਗਿਆ 913 ਨਜ਼ਰ ਆ ਰਿਹਾ ਕਮਲ, ਆ ਰਿਹਾ ਇਹ ਬੈਟਰੀ ਨਾਲ।
ਥੋੜਾ ਜਿਹਾ ਇੱਥੇ। ਬਾਕੀ
ਚਲੋ ਕੈਮਰੇ 'ਚ ਨਹੀਂ ਨਜ਼ਰ ਆਉਂਦਾ, ਬਲਕਿ ਜਦੋਂ ਕਿਤੇ ਵੀ ਫਿੱਟ ਕਰਨਾ ਤਾਂ ਇਹਦੇ ਨਾਲ ਜਮਾ ਸੇਮ ਨੰਬਰ ਇਹ ਮਿਲਣਾ ਬਹੁਤ ਜ਼ਰੂਰੀ ਆ।
ਦੇਖੋ, ਕੁਛ ਗੱਲਾਂ ਆਪਾਂ ਵੀ ਮਿਸਤਰੀ ਸਾਹਿਬ ਤੋਂ ਸਿੱਖੀ ਜਾਂਦੇ ਆ। ਬਾਕੀ ਇਹ ਜੋ ਵੀ ਕੰਮ ਕਰਦੇ ਨੇ, ਆਪਾਂ ਨੂੰ ਡਿਟੇਲ ਨਾਲ ਹਰ ਇੱਕ ਚੀਜ਼ ਸਮਝਾ ਕੇ ਫੇਰ ਕੰਮ ਕਰ ਰਹੇ ਨੇ। ਹੌਲੀ ਹੌਲੀ ਬੜਾ ਸਾਨੂੰ ਵੀ ਸਵਾਦ ਆ ਰਿਹਾ ਕੰਮ ਕਰਾਉਣ ਦਾ ਵੀ, ਇਹਨਾਂ ਨੂੰ ਕਰਨ ਦਾ ਵੀ ਆ ਰਿਹਾ।
ਆ ਬਰਾਬਰ ਰੱਖ ਲਈ।
ਤੇ ਬਾਕੀ ਤੁਹਾਨੂੰ ਪਤਾ ਇਹਨਾਂ ਦੀ ਵਰਕਸ਼ਾਪ ਜ਼ਿਮੀਂਦਾਰਾ ਟਰੈਕਟਰ ਵਰਕਸ਼ਾਪ ਸ਼ੇਰਪੁਰਾ, ਤੇ ਇਹਨਾਂ ਦਾ ਨੰਬਰ ਵੀ ਆਪਾਂ ਸਕਰੀਨ ਤੇ, ਪਹਿਲਾਂ ਪੁਰਾਣੀਆਂ ਵੀਡੀਓ ਵੀ ਤੁਸੀਂ ਦੇਖ ਸਕਦੇ ਹੋ, ਇਹ 'ਚ ਵੀ ਲਾ ਦਿਆਂਗੇ। ਤੇ ਬਾਕੀ ਸਾਰੇ ਵੀਰਾਂ ਦਾ ਧੰਨਵਾਦ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮਿਲਦੇ ਆ ਫਿਰ ਇੱਕ ਨਵੇਂ ਬਲੌਗ 'ਚ।